ਮੈਂ Mamta Kanakwal ਤੁਹਾਡਾ ਸਵਾਗਤ ਕਰਦੀ ਹਾਂ ਜੀ ਆਪਣੇ ਚੈਨਲ ਦੇ ਉੱਪਰ। ਲਓ ਜੀ, ਸੁਣੋ ਇੱਕ ਪਿਆਰਾ ਜਿਹਾ ਗੀਤ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ। ਜਿਨ੍ਹਾਂ ਨੇ ਨਹੀਂ ਕਰਿਆ, ਸੋ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਲਓ ਜੀ, ਸੁਣੋ ਪਿਆਰਾ ਜਿਹਾ ਗੀਤ, ਤਾਂ ਜੋ ਤੁਹਾਨੂੰ ਆਪਾਂ ਪਿਆਰੇ ਪਿਆਰੇ ਸੋਹਣੇ ਸੋਹਣੇ ਹੋਰ ਗੀਤ ਸੁਣਾ ਸਕੀਏ ਨਾ। ਲਓ ਜੀ, ਸੁਣੋ ਗੀਤ। ਭਰਿਆ ਪਿਆਲਾ ਜੀ ਸ਼ਰਾਬ ਦਾ, ਭਰਿਆ ਪਿਆਲਾ ਜੀ ਸ਼ਰਾਬ ਦਾ, ਓ ਮੈਂ ਵਾਰੀ ਸੋਹਣਿਆ ਵੇ ਪੀ ਜੋ ਵਿਹੜੇ ਖਲੋ ਕੇ। ਓ ਮੈਂ ਵਾਰੀ ਬੀਬਾ ਵੇ ਪੀ ਜੋ ਵਿਹੜੇ ਖਲੋ ਕੇ। ਭਰਿਆ ਪਿਆਲਾ ਅਸਾਂ ਨਾ ਪੀਣਾ, ਭਰਿਆ ਪਿਆਲਾ ਅਸਾਂ ਨਾ ਪੀਣਾ। ਓ ਮੈਂ ਵਾਰਿਆ ਗੋਰੀਏ ਨੀ ਅਸਾਂ ਨੌਕਰ ਉੱਠ ਜਾਣਾ। ਓ ਮੈਂ ਵਾਰਿਆ ਸੋਹਣੀਏ ਨੀ ਅਸਾਂ ਨੌਕਰ ਉੱਠ ਜਾਣਾ। ਨੌਕਰ ਤਾਂ ਜਾਣਾ ਤੁਸੀਂ ਚਲੇ ਜਾਇਓ, ਨੌਕਰ ਤਾਂ ਜਾਣਾ ਤੁਸੀਂ ਚਲੇ ਜਾਇਓ। ਓ ਮੈਂ ਵਾਰੀ ਸੋਹਣਿਆ ਵੇ ਦੇ ਜੋ ਕੋਈ ਨਿਸ਼ਾਨੀ। ਓ ਮੈਂ ਵਾਰੀ ਸੋਹਣਿਆ ਵੇ ਦੇ ਜੋ ਕੋਈ ਨਿਸ਼ਾਨੀ। ਗੋਦੀ ਜੋ ਬਾਲਕ ਤੇਰੇ ਖੇਡਦਾ, ਗੋਦੀ ਜੋ ਬਾਲਕ ਤੇਰੇ ਖੇਡਦਾ। ਓ ਮੈਂ ਵਾਰਿਆ ਗੋਰੀਏ ਨੀ ਸਾਡੀ ਇਹੋ ਨਿਸ਼ਾਨੀ। ਓ ਮੈਂ ਵਾਰਿਆ ਸੋਹਣੀਏ ਨੀ ਸਾਡੀ ਇਹੋ ਨਿਸ਼ਾਨੀ। ਗੋਦੀ ਤਾਂ ਬਾਲਕ ਸਾਨੂੰ ਰਾਮ ਦਿੱਤਾ, ਗੋਦੀ ਤਾਂ ਬਾਲਕ ਸਾਨੂੰ ਰਾਮ ਦਿੱਤਾ। ਓ ਮੈਂ ਵਾਰੀ ਸੋਹਣਿਆ ਵੇ ਦੇ ਜੋ ਛਾਪ ਨਿਸ਼ਾਨੀ। ਓ ਮੈਂ ਸੋਹਣਿਆ ਵੇ ਦੇ ਜੋ ਛਾਪ ਨਿਸ਼ਾਨੀ। ਗੋਦੀ ਤਾਂ ਬਾਲਕ ਸਾਨੂੰ ਰਾਮ ਦਿੱਤਾ, ਗੋਦੀ ਤਾਂ ਬਾਲਕ ਸਾਨੂੰ ਰਾਮ ਦਿੱਤਾ। ਓ ਮੈਂ ਵਾਰਿਆ ਗੋਰੀਏ ਨੀ ਸਾਡੀ ਪਿਆਰ ਨਿਸ਼ਾਨੀ। ਓ ਮੈਂ ਵਾਰਿਆ ਸੋਹਣੀਏ ਨੀ ਸਾਡੀ ਪਿਆਰ ਨਿਸ਼ਾਨੀ।
ਹਾਂਜੀ, ਇਹ ਸੀ ਬਹੁਤ ਹੀ ਪਿਆਰਾ ਜਿਹਾ ਗੀਤ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਣਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।